ਵੇਖੋ, ਗੁਰੂ ਗ੍ਰੰਥ ਸਾਹਿਬ ਕਹਿੰਦੇ ਐ ਸੁਖ ਨਿਧਾਨ ਪਰਮਾਤਮਾ ਹੈ, ਤੇ ਸਿੱਖ ਕਹਿੰਦਾ ਸੁਖ ਨਿਧਾਨ ਇੱਕ ਆ ਬੂਟੀ ਹੈ, ਸੜੀ ਜਿਹੀ ਬੂਟੀ ਨੂੰ ਕਹੀ ਜਾਂਦੇ ਨੇ ਸੁਖ ਨਿਧਾਨ। ਗੁਰੂ ਗ੍ਰੰਥ ਸਾਹਿਬ ਕਹਿੰਦੇ ਰੱਬ ਹੈ ਸੁਖ ਨਿਧਾਨ, ਪਰਮਾਤਮਾ ਸੁਖ ਨਿਧਾਨ ਹੈ। ਜਦੋਂ ਸੁੱਖਾਂ ਦਾ ਖਜ਼ਾਨਾ ਹੈ, ਜਦੋਂ ਰੱਬ ਨੂੰ ਚੇਤੇ ਕਰਦੇ ਆ ਤੇ ਸੁੱਖ ਸੁਖੀ ਹੋ ਜਾਂਦੇ ਆ। ਸੁਖ ਨਿਧਾਨ ਪ੍ਰਭ ਏਕ ਹੈ, ਇੱਕੋ ਹੀ ਪਰਮਾਤਮਾ ਜਿਹੜਾ ਸੁੱਖ ਦੇਣ ਵਾਲਾ ਹੈ, ਹੋਰ ਕੁਝ ਵੀ ਨਹੀਂ। ਗੁਰਬਾਣੀ ਗਾਈਏ, ਗੁਰਬਾਣੀ ਪੜ੍ਹੀਏ, ਸਾਨੂੰ ਪਤਾ ਲੱਗ ਜੇ ਵੀ ਸੁਖ ਨਿਧਾਨ ਕਹਿੰਦੇ ਕਿਹਨੂੰ ਨੇ। ਸਾਡੇ ਵਰਗਿਆਂ ਦੇ ਮਗਰ ਤੇ ਅਗਲਾ ਸਲੋਤਰ ਲੈ ਕੇ ਉਦੋਂ ਹੀ ਪੈ ਜਾਂਦਾ ਵੀ ਤੁਸੀਂ ਕੌਣ ਹੁੰਨੇ ਹੋ ਬੋਲਣ ਵਾਲੇ। ਪਰ ਬਾਪੂ ਆਪਣੇ ਨੂੰ ਜਵਾਬ ਦਿਓ ਜੇ ਹੈ ਤੁਹਾਡੇ ਕੋਲ। ਗੁਰੂ ਗ੍ਰੰਥ ਸਾਹਿਬ ਦੀ ਗੱਲ ਦਾ ਜਵਾਬ ਦਿਓ। ਸਾਡੇ ਵਰਗਿਆਂ ਨੂੰ ਕਿਉਂ ਮਾਰਨ ਪੈਂਦੇ ਹੋ ਭਾਈ? ਗੁਰੂ ਗ੍ਰੰਥ ਸਾਹਿਬ ਦਾ ਜਵਾਬ ਦਿਓ। ਗਲ ਪੈ ਜਾਂਦੇ ਨੇ ਉਸ।